ਆੜ੍ਹਤੀਆਂ ਦੀ ਚੱਲ ਰਹੀ ਹੜਤਾਲ ਦੇ ਦੂਜੇ ਦਿਨ ਵੀ ਝੋਨਾ ਨਹੀਂ ਖਰੀਦਿਆ ਗਿਆ। 2 ਅਕਤੂਬਰ ਦਿਨ ਬੁੱਧਵਾਰ ਨੂੰ ਜ਼ਿਲ੍ਹਾ ਕਪੂਰਥਲਾ ਦੇ ਡੀਸੀ ਅਮਿਤ ਪੰਚਾਲ ਨੇ ਮਾਰਕੀਟ ਕਮੇਟੀ ਕਪੂਰਥਲਾ ਵਿਖੇ ਸਮੂਹ ਆੜ੍ਹਤੀ ਵੀਰਾਂ ਨਾਲ ਮੀਟਿੰਗ ਕੀਤੀ ਤੇ ਕਿਹਾ ਕਿ ਤੁਸੀਂ ਕੰਮਕਾਜ ਸ਼ੁਰੂ ਕਰੋ, ਪਰੰਤੂ ਆੜ੍ਹਤੀਆਂ ਨੇ ਕਿਹਾ ਕਿ ਇਹ ਸਾਡੀ ਸੂਬੇ ਪੱਧਰ ਦੀ ਹੜਤਾਲ ਹੈ, ਜਦ ਤੱਕ ਸਾਡੇ ਪੰਜਾਬ ਪ੍ਰਧਾਨ ਸਾਨੂੰ ਹੜਤਾਲ ਸਮਾਪਤ ਕਰਨ ਲਈ ਨਹੀਂ ਕਹਿਣਗੇ, ਤਦ ਤੱਕ ਅਸੀਂ ਹੜਤਾਲ ਨਹੀਂ ਖੋਲ੍ਹ ਸਕਦੇ। ਇਸ ਮੌਕੇ ਮਾਰਕੀਟ ਕਮੇਟੀ ਚੇਅਰਮੈਨ ਜਗਜੀਤ ਬਿੱਟੂ, ਸਕੱਤਰ ਅਮਨਦੀਪ ਕੋੜਾ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਪਨ ਆਜ਼ਾਦ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਸ਼ਰਮਾ, ਚੰਦੀ ਆੜ੍ਹਤੀ, ਆੜ੍ਹਤੀ ਪਵਨ ਕੋੜਾ, ਪ੍ਰੀਤੀ ਕੋੜਾ, ਵਿੱਕੀ ਬੈਲ ਸਹਿਤ ਵੱਡੀ ਗਿਣਤੀ 'ਚ ਆੜ੍ਹਤੀ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਚਾਂਦੀ ਸਾਹਿਬ, ਦੇਖਿਆ ਕਿ ਜਿੱਦਾਂ ਕੱਲ 1 ਤਰੀਕ ਤੋਂ ਸਰਕਾਰੀ ਖਰੀਦ ਹੋਣੀ ਸੀ, ਆੜ੍ਹਤੀਆਂ ਨੇ ਪੂਰੇ ਪੰਜਾਬ ਦੇ ਵਿੱਚ ਹੀ ਹੜਤਾਲ ਹੋਈ ਹੋਈ ਹੈ। ਅੱਜ ਦੂਸਰੇ ਦਿਨ ਜਿਹੜੇ ਕਿ ਕਪੂਰਥਲਾ ਦੇ ਡੀਸੀ ਮਾਰਕੀਟ ਕਮੇਟੀ ਦਫ਼ਤਰ ਆੜ੍ਹਤੀਆਂ ਨਾਲ ਮੀਟਿੰਗ ਕਰਨ ਆਏ ਆ, ਉਹ ਡੀਸੀ ਸਾਹਿਬ ਨੇ ਕੀ ਕਿਹਾ, ਕੀ ਕਿਹਾ ਵਾ ਅੱਜ?
ਡੀਸੀ ਸਾਹਿਬ ਕਹਿੰਦੇ ਵੀ ਕੰਮ ਚਾਲੂ ਕਰੋ, ਮਾਲ ਆਉਂਦਾ ਤੋਲੋ। ਉਹਦੇ ਵਿੱਚ ਜ਼ਿਲ੍ਹੇ ਦੇ ਸਾਰੇ ਅਫਸਰ ਸਾਹਿਬਾਨ ਸੀ, ਡੀਐਮ ਸਾਹਿਬ ਸੀ, ਸਾਰੇ ਮਾਰਕਫੈੱਡ ਫੂਡ ਸਪਲਾਈ ਡੀਐਮਓ ਸੀਗਾ, ਸੈਕਟਰੀ ਮੰਡੀ ਬੋਰਡ ਸੀ। ਪਰ ਹੁਣ ਜਿੰਨਾ ਚਿਰ ਸਾਡਾ ਸਟੇਟ ਲੈਵਲ ਦਾ ਮਸਲਾ ਵਾ ਇਹ, ਜਿੰਨਾ ਸਟੇਟ ਪ੍ਰਧਾਨ ਨਹੀਂ ਸਾਨੂੰ ਹੁਕਮ ਕਰਦਾ, ਉਹ ਮਸਲਾ ਨਹੀਂ ਹੱਲ ਹੁੰਦਾ, ਕਿੱਦਾਂ ਅਸੀਂ ਚਾਲੂ ਕਰ ਸਕਦੇ? ਸਾਨੂੰ ਤਾਂ ਉਹਨਾਂ ਦੀ ਅਫਸਰਾਂ ਦੀਆਂ ਗੱਲਾਂ ਤਾਂ ਸੁਣਨੀਆਂ ਪੈਣੀਆਂ, ਪਰ ਸਾਨੂੰ ਵੀ ਸਟੇਟ ਲੈਵਲ ਦੀ ਬੋਡੀ ਆ ਜਿਹੜੀ ਸਾਨੂੰ ਕਹੂਗੀ, ਜਦੋਂ ਉਹਨਾਂ ਦਾ ਫੈਸਲਾ ਉੱਤੇ ਹੋ ਜਾਊਗਾ, ਅਸੀਂ ਕਰਾਂਗੇ ਚਾਲੂ।
ਠੀਕ। ਅੱਜ ਸਰਕਾਰ ਵੱਲੋਂ ਤੇ ਆੜ੍ਹਤੀਆਂ ਨੇ ਜਿਹੜੀ ਹੜਤਾਲ ਕੀਤੀ ਹੋਈ ਸੀ, ਝੋਨਾ ਨਹੀਂ ਖਰੀਦਣਾ, ਸਰਕਾਰ ਸਾਨੂੰ ਕੁਝ ਸਾਡੇ ਪੱਲੇ ਨਹੀਂ ਪੈ ਰਹੇ। ਤੁਸੀਂ ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਆਏ, ਸਾਰੇ ਆੜ੍ਹਤੀਆਂ ਨਾਲ ਮੀਟਿੰਗ ਕੀਤੀ, ਕੀ ਕਹੋਗੇ?
ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ, 1 ਤਰੀਕ ਤੋਂ, 1 ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਪੈਡੀ ਦਾ, ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਸੰਬੰਧ ਦੇ ਵਿੱਚ ਸਾਡੇ ਜੋ ਆੜ੍ਹਤੀ ਭਰਾ ਨੇ, ਉਹਨਾਂ ਦੇ ਕੁਝ ਕੁਝ ਇਸ਼ੂਜ਼ ਸੀਗੇ, ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇ ਨਾਲ ਵਿਚਾਰੇ ਜਾ ਰਹੇ ਨੇ। ਸਾਡੇ ਲੈਵਲ ਤੇ ਵੀ ਕੁਝ ਕੁਝ ਉਹਨਾਂ ਵੱਲੋਂ ਗੱਲਾਂ ਆਈ ਸੀਗੀਆਂ। ਮੈਂ ਪਹਿਲਾਂ ਵੀ ਆਪਣੇ ਜੋ ਆੜ੍ਹਤੀ ਭਰਾ ਨੇ, ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਦੇ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਤਾਂ ਪ੍ਰਬੰਧ ਸਾਰੇ ਬਿਲਕੁਲ ਦਰੁਸਤ ਨੇ। ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆੜ੍ਹਤੀ ਭਰਾ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂ, ਤਾਂ ਉਹਨਾਂ ਨੇ ਕੁਝ ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ, ਇਹ ਮੈਂ ਭਰੋਸਾ ਦਵਾਉਂਦਾ। ਔਰ ਨਾਲ ਹੀ ਤੁਹਾਡੇ ਰਾਹੀਂ ਮੈਂ ਆਪਣੇ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜ਼ਰੂਰ ਇੰਸ਼ੋਰ ਕਰਨ ਕਿ ਜੋ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਹੈ ਮੋਇਸਚਰ ਦਾ, ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣ ਔਰ ਜਦੋਂ ਵੀ ਮੰਡੀ ਦੇ ਵਿੱਚ ਉਹਨਾਂ ਦੇ ਝੋਨੇ ਦੀ ਆਮਦ ਹੁੰਦੀ ਹੈ ਤਾਂ ਇੰਸ਼ੋਰ ਕਰਨ ਕਿ ਵੀ ਮੋਇਸਚਰ ਵਿਦਇਨ ਲਿਮਿਟਸ ਹੋਵੇ। ਇੱਕ ਹੋਰ ਨਾਲ ਦੀ ਨਾਲ ਮੈਂ ਤੁਹਾਡੇ ਮੰਚ ਰਾਹੀਂ ਅਪੀਲ ਕਰਾਂਗਾ ਕਿ ਸਾਰੇ ਜ਼ਮੀਂਦਾਰ ਭਰਾ ਬੜੇ ਜ਼ਿੰਮੇਵਾਰੀ ਨਾਲ ਇਸ ਚੀਜ਼ ਨੂੰ ਸਮਝਦੇ ਵੀ ਹੈ, ਜਾਣਦੇ ਵੀ ਹੈ ਕਿ ਜੋ ਵਾਤਾਵਰਣ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਹੈ, ਉਹ ਵੀ ਜ਼ਰੂਰ ਨਿਭਾਉਣ ਔਰ ਜੋ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਪਹਿਲ ਦੇ ਵਿੱਚ ਸਾਡਾ ਯੋਗਦਾਨ ਦੇਣਾ ਚਾਹੀਦਾ ਹੈ, ਸਾਡਾ ਸਾਥ ਦੇਣਾ ਚਾਹੀਦਾ ਔਰ ਬਹੁਤ ਵਧੀਆ ਸਾਨੂੰ ਰੁਝਾਨ ਹੁਣ ਤੱਕ ਮਿਲ ਵੀ ਰਿਹਾ ਹੈ। ਤਾਂ ਤੁਹਾਡੇ ਮੰਚ ਰਾਹੀਂ ਇਹ ਵੀ ਅਪੀਲ ਹੈ ਕਿ ਸਾਰੇ ਜੋ ਸਾਡੇ ਜ਼ਮੀਂਦਾਰ ਭਰਾ ਹੈ, ਕੋਈ ਵੀ ਪਰਾਲੀ ਨੂੰ ਅੱਗ ਨਾ ਲਾਓ।
ਠੀਕ।